ਹੋਰ ਸੱਜਣ ਆਇਆ ਕਰ। ਉਹਨਾਂ ਦਾ ਨਾਂ Satwinder Bugga ਸਾਹਿਬ।
ਆਏ।
ਉਹ ਆਏ ਤੇ ਕਹਿੰਦੇ ਵੀ ਸੂਫੀ, ਮੈਂ ਉਹਨਾਂ ਨੂੰ ਭਾਜੀ ਕਹਿੰਦਾ, ਉਹ ਵੱਡੇ ਨੂੰ ਮੈਨੂੰ ਤੂੰ ਕਹਿੰਦੇ ਨੇ ਤੇ ਮੈਨੂੰ ਚੰਗਾ ਲੱਗਦਾ ਕਿ ਹਾਂ ਸੂਫੀ ਤੂੰ ਕੀ ਕਰ ਰਿਹਾ ਅੱਜ ਕੱਲ੍ਹ, ਬੁੱਗਾ ਭਾਈ ਦਾ ਸਟਾਈਲ ਜਿਹੜਾ। ਮੈਂ ਕਿਹਾ ਭਾਜੀ ਮੈਂ ਬਸ, ਤੇ ਨੌਕਰੀ ਕਿਵੇਂ ਚੱਲ ਰਹੀ ਤੇਰੀ? ਮੈਂ ਭਾਜੀ ਨੌਕਰੀ ਮੈਂ ਛੱਡ ਦਿੱਤੀ ਹੈ। ਹੈਂ, ਨੌਕਰੀ ਛੱਡ ਦਿੱਤੀ ਤੂੰ? ਮੈਂ ਕਿਹਾ ਹਾਂਜੀ। ਤੇ ਕਹਿੰਦੇ ਹੁਣ ਕੀ ਕਰਦਾ? ਮੈਂ ਕਿਹਾ ਜੀ ਪ੍ਰੋਗਰਾਮ। ਹੁਣ ਤਾਂ ਸ਼ੋਅ ਕਹਿਣ ਲੱਗੇ, ਉਦੋਂ ਅਸੀਂ ਪ੍ਰੋਗਰਾਮ ਹੀ ਕਹਿੰਦੇ ਸੀ।
ਜੀ ਜੀ।
ਕਹਿੰਦੇ ਕਿੰਨੇ ਕੁ ਪ੍ਰੋਗਰਾਮ ਨੇ ਤੇਰੇ ਕੋਲ? ਮੈਂ ਜੋ ਉਹਨਾਂ ਨੇ ਕਿਹਾ ਉਹੀ ਦੱਸਣਾ ਚਾਹੁੰਦਾ ਹੂਬਹੂ। ਕਹਿੰਦਾ ਸਰਕਲ ਨੇ, ਪਹਿਲੇ ਸਰਕਲ 'ਚ ਆਉਂਦਾ ਗੁਰਦਾਸ ਮਾਨ।
ਬਿਲਕੁਲ ਸਹੀ।
ਕਹਿੰਦਾ ਤੂੰ ਉਸ ਸਰਕਲ 'ਚ ਵੀ ਨਹੀਂ ਆਉਂਦਾ। ਮੈਂ ਕਿਹਾ ਹਾਂਜੀ। ਕਹਿੰਦੇ ਦੂਜਾ ਆਉਂਦਾ ਹੰਸਰਾਜ ਹੰਸ, ਸਰਦੂਲ ਸਿਕੰਦਰ,
ਛਿੰਦਾ ਸਾਹਿਬ ਸਾਰੇ।
ਹਾਂ। ਤੇ ਕਹਿੰਦਾ ਤੂੰ ਉਸ ਗੇੜੇ 'ਚ ਵੀ ਨਹੀਂ ਆਉਂਦਾ।
ਜੀ।
ਮੈਂ ਕਿਹਾ ਹਾਂਜੀ। ਕਹਿੰਦੇ ਤੀਜੇ 'ਚ ਆਉਂਦੇ ਹਰਭਜਨ ਮਾਨ, Satwinder Bugga, ਸਾਬਰ ਕੋਟੀ, ਮਨਮੋਹਨ ਵਾਰਸ, ਤੂੰ ਉਹਦੇ 'ਚ ਵੀ ਨਹੀਂ ਆਉਂਦਾ। ਕਹਿੰਦੇ ਉਦੋਂ ਅਗਲਾ ਸਰਕਲ ਹੈਗਾ ਇੱਕ ਦਾਇਰਾ, ਇੰਦਰਜੀਤ ਨਿੱਕੂ, ਕੁਲਵਿੰਦਰ ਢਿੱਲੋਂ, ਰਵਿੰਦਰ ਗਰੇਵਾਲ, ਦਲਜੀਤ ਉਦੋਂ ਇਸ ਗੇੜੇ 'ਚ ਸੀਗਾ। ਕਹਿੰਦਾ ਤੂੰ ਉਹ 'ਚ ਵੀ ਨਹੀਂ ਆਉਂਦਾ। ਤੇ ਕਹਿੰਦਾ ਤੂੰ ਤੇ ਪੰਜਾਂ ਚੌਂ ਚੱਕਰਾਂ 'ਚ ਨਹੀਂ ਆਉਂਦਾ ਤੇ ਤੇਰੇ ਕੋਲ ਪ੍ਰੋਗਰਾਮ ਕਿੰਨੇ ਕਿੰਨੇ ਤੇ ਕਹਿੰਦੇ ਮੈਂ ਤੈਨੂੰ ਸਲੂਟ ਕਰਦਾ।
ਕਿੰਨੇ ਕੁ ਹੈਗੇ ਜਿਹੜੀ ਨੌਕਰੀ ਛੱਡਤੀ।
ਮੈਂ ਕਿਹਾ ਪਤਾ ਨਹੀਂ ਮੈਂ ਕੀ ਬਹਾਦਰੀ ਕਰਤੀ ਏਡੀ ਜਿਹੜੇ ਮੈਨੂੰ ਸਲੂਟ ਕਰ ਰਹੇ ਭਾਜੀ। ਮੈਂ ਕਿਹਾ ਜੀ ਕਿਸ ਗੱਲ ਦਾ? ਕਹਿੰਦੇ ਮੈਂ ਤੈਨੂੰ ਸਲੂਟ ਕਰਦਾ ਕਿ ਕਿਰਾਏ ਦੇ ਮਕਾਨ 'ਚ ਤੈਨੂੰ ਨੀਂਦ ਕਿੱਦਾਂ ਆਉਂਦੀ ਹੈ।
ਓ।